ਇਹ ਮੈਂ ਹੀ ਲਾਏ ਕੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੰਬੇ ਲੰਡੇ ਦੇ ਵਿੱਚ। ਭੰਬਾ ਲੰਡਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਫਿਰੋਜ਼ਸ਼ਾਹ ਦਾ ਇਹ ਗਵੰਡੀ ਪਿੰਡ ਆ। ਜਦੋਂ ਫਿਰੋਜ਼ਸ਼ਾਹ ਤੋਂ ਆਪਾਂ ਕਾਦੇ ਬੋੜੇ ਵਾਲੀ ਸਾਈਡ ਨੂੰ ਸੋਢੀ ਨਗਰ ਨੂੰ ਜਾਂਦੇ ਆ ਤਾਂ ਮਿੱਤਰੋ ਫਾਟਕ ਲੰਘਣ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਵਾ ਜਿਹੜਾ ਉਹ ਭੰਬਾ ਲੰਡਾ ਪਿੰਡ ਆਉਂਦਾ ਤੇ ਪਹਿਲਾ ਹੀ ਅੱਡਾ ਵਾ। ਪਹਿਲੇ ਅੱਡੇ ਤੋਂ ਅੰਦਰ ਨੂੰ ਪਿੰਡ ਨੂੰ ਵੜ ਕੇ ਮਿੱਤਰੋ ਬਾਈ ਹੁਣਾਂ ਦਾ ਘਰ ਆ ਜਾਂਦਾ। ਤੇ ਦੋ ਜਾਨਵਰ ਵਿਕਾਊ ਆ, ਇਸੇ ਮੈਂਹ ਦਾ ਹੀ ਪਹਿਲੇ ਸੂਏ ਦਾ ਬੱਚਾ ਇੱਕ ਵਿਕਾਊ ਆ ਮਿੱਤਰੋ ਤੇ ਇੱਕ ਇਹ ਮੈਂਹ ਘਰੇਲੂ। ਲੈ ਮਿੱਤਰੋ, ਸੂਆ ਮੈਂਹ ਨੇ ਸੂਣਾ ਵਾ ਕਰਮਾਂ ਵਾਲੀ ਨੇ ਤੀਜਾ। ਭੰਬੇ ਲੰਡੇ ਪਿੰਡ ਦੇ ਵਿੱਚ। ਨਾਂ ਕੀ ਸੀ ਬਾਈ ਦਾ? ਚੰਦ ਸਿੰਘ ਬਾਈ ਦੇ ਘਰੇ ਇਹ ਮੈਂਹ ਖੜੀ ਹੋਈ ਆ ਮਿੱਤਰੋ। 10-11 ਕਿਲੋ ਦੁੱਧ ਦਾ ਪੀਕ ਲੈਵਲ ਦਾ ਰਿਕਾਰਡ ਆ ਜਿਹੜਾ ਘਰੇ ਬਾਈ ਹੁਣਾਂ ਨੇ ਚੋਇਆ ਹੋਇਆ। ਬਣਦੀ ਬਣਾਉਂਦੀ ਚੰਗੋ ਥੱਲੋਂ ਆ ਮਿੱਤਰੋ, ਕਿਉਂਕਿ ਹਜੇ ਦਿਨ ਕਰਮਾਂ ਵਾਲੀ ਦੇ ਪਏ ਆ ਤੇ 8-10 ਦਿਨਾਂ ਜਿਹਨੇ ਸੋਹਣੀ ਥੱਲੋਂ ਤਿਆਰ ਹੋ ਕੇ ਸੋਹਣੀ ਨਿਖਰ ਜਾਣਾ। ਡਿਮਾਂਡ ਆ ਜਿਹੜੀ ਉਹ 1,20,000 ਰੁਪਈਆ ਵਾ। ਮਾਣ ਤਾਣ ਬਾਈ ਹੁਣੀਆਂ ਦੇ ਵੀ ਅਸੀਂ ਖੁੱਲਾ ਡੁੱਲਾ ਕਰ ਦਿਆਂਗੇ ਵਿੱਚੋਂ ਜਿਹੜਾ ਭਰਾ ਆਊਗਾ। ਮੈਂਹ ਦਾ ਲੇਵਾ ਲੂਵਾ ਚੰਗਾ ਵਾ, ਬਰੀਕੀ ਚੰਗੀ ਆ। ਬਾਕੀ ਗੱਲਬਾਤ ਲਈ ਆਪਾਂ ਬਾਈ ਹੁਣਾਂ ਦਾ ਨੰਬਰ ਲਾ ਦਿਆਂਗੇ। ਤੇ ਆਹ ਮਗਰਲੇ ਸੂਏ ਦਾ ਬਾਈ ਕੱਟਾ ਵੀ ਆ ਇੱਕ ਬਾਈ ਹੁਣਾਂ ਦੇ ਕੋਲੇ। ਕੱਟੇ ਦੇ ਬਾਰੇ ਜਾਣਕਾਰੀ ਤੁਸੀਂ ਬਾਈ ਹੁਣਾਂ ਤੋਂ ਫੋਨ ਦੇ ਉੱਤੇ ਲੈ ਲਿਆ ਜੇ। ਇਸੇ ਮੈਂਹ ਦਾ ਵਾ ਉਹ, ਗੱਲਬਾਤ ਰੇਟ ਦੀ ਤੁਸੀਂ ਬਾਈ ਹੁਣਾਂ ਨਾਲ ਫੋਨ ਤੇ ਕਰ ਲਿਆ ਜੇ। ਮੈਂਹ ਦਾ ਵੀ ਮਾਣ ਤਾਣ ਖੁੱਲਾ ਡੁੱਲਾ ਕਰ ਦੇਣਗੇ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਫੋਨ ਲਾ ਲਿਓ। ਮੈਂਹ ਨੂੰ ਡਰਦੀ ਆ ਥੋੜੀ ਜਿਹੀ, ਥਾਂ ਸੌੜਾ, ਇਸ ਕਰਕੇ ਆਪਾਂ ਇਹਨੂੰ ਤੋਰਦੇ ਨਹੀਂਗੇ। ਬਾਕੀ ਗੱਲਬਾਤ ਤੁਸੀਂ ਬਾਈ ਹੁਣਾਂ ਨਾਲ ਫੋਨ ਤੇ ਕਰ ਲਿਓ। ਧੰਨਵਾਦ।